ਨੇ ਵਕਾਲਤ ਨਹੀਂ ਉਹ ਨਹੀਂ ਕੀਤੀ ਐ ਸਾਡਾ ਅੱਜ ਜਿਹੜਾ ਵਿਸ਼ਾ ਹੋਈ ਹੈ ਕਿ ਜਿਸ ਸੋਚ ਨਾਲ ਸਾਡੀ ਸਰਕਾਰ ਬਣੀ ਸੀ 22 ਦੇ ਵਿੱਚ ਅਸੀਂ ਇਲੈਕਸ਼ਨ ਲੜੀ ਇਲੈਕਸ਼ਨ ਜਿੱਤੀ ਤਾਂ ਪਹਿਲੀ ਸਰਕਾਰ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਵਿਚਾਰ ਪੇਸ਼ ਕੀਤਾ ਰਵਿੰਦ ਕੇ ਜੀ ਵੱਲ ਦੇ ਸਹਿਯੋਗ ਦੇ ਨਾਲ ਕਿ ਅਸੀਂ ਆਪਣੇ ਸਰਕਾਰੀ ਦਫ਼ਤਰਾਂ ਵਿੱਚ ਨਾ ਤਾਂ ਆਪਣੀ ਫੋਟੋ ਲਾਵਾਂਗੇ ਨਾ ਕਿ ਹੋਰ-ਪੂਰਵ ਲਾਵਾਂਗੇ ਅਸੀਂ ਸਿਰਫ ਤੇ ਸਿਰਫ ਸਰਦਾਰ ਚਿੱਤੇ ਆਜਮ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਰਾਜਪੂਤ ਦੀ ਤੁਲਨਾ ਆ। ਅੱਜ ਪੰਜਾਬ ਦੇ ਹਰੇਕ ਆਫਿਸ ਦੇ ਵਿੱਚ ਲੱਗੀ ਹੋਈ ਹੈ। ਇਸ ਦਾ ਮਤਲਬ ਹੈ ਵੀ ਅਸੀਂ ਭਗਤ ਸਿੰਘ ਦੇ ਨਾਂ ਚੱਲਾਂਗੇ। ਇਸ ਦਾ ਮਤਲਬ ਇਹ ਹੈ ਕਿ ਅਸੀਂ ਬਾਬਾ ਸਾਹਿਬ ਵਿੜਗਾਰ ਦੀ ਸੋਲਜਰਾਂ ਚੱਲਾਂਗੇ। ਇਸ ਕਰਕੇ ਕੰਮ ਕਰ ਰਹੇ ਨੇ ਦੋ ਘੰਟੇ ਅਸੀਂ ਬਹੁਤ ਜ਼ੋਰ ਦਿੱਤਾ। ਜਿੱਥੇ ਅਸੀਂ ਪਿਛਤਾਚਾਰ ਖਤਮ ਕਰਨ ਵਾਸਤੇ ਕਦਮ ਉਠਾ ਰਹੇ ਹਾਂ। ਉਥੇ ਨਾਲ ਦੀ ਨਾਲ ਬਾਬਾ ਸਾਹਿਬ ਦੀ ਟੀਮਰੌ ਮੀਰਾਂ ਦੀ ਜੀ ਸੋਚ ਹੈ ਉਹ ਆਮ ਆਦੀ ਭਾਜ ਨੇ ਪਾਈ ਹੋਈ ਹੈ ਆਜ਼ਾਦੀ ਮਿਲੀ ਨੂੰ 70 ਸਾਲ ਹੋ ਗਏ 75 ਸਾਲ ਤੋਂ ਸੰਵਿਧਾਨ ਲਾਗੂ ਹੋ ਗਿਆ ਹਾਈ ਕੋਰਟਾਂ ਵਿੱਚ ਕਿਸੇ ਨੇ ਵੀ ਸਰਕਾਰੀ ਵਕੀਲਾਂ ਦੇ ਵਿੱਚ ਐਸਟੀ ਐਸਟੀ ਭਾਈਚਾਰੇ ਦੀ ਭਲਾਈ ਵਾਸਤੇ ਕੋਈ ਨਹੀਂ ਸੋਚਿਆ 17 ਦੇ ਵਿੱਚ ਅਸੀਂ ਮੰਗ ਰੱਖੀ ਸੀ ਵਿਧਾਨ ਸਭਾ ਦੇ ਵਿੱਚ ਸਾਡੇ ਐਲੋਪੀ ਹਰਪਰਸਿੰਗ ਜੀਮਾ ਨੇ ਜ਼ੋਰਦਾਰ ਬੱਚਾਈ ਸੀ ਕਿ ਕਾਂਗਰਸ ਸਰਕਾਰ ਇਹ ਪੈਸੇ ਲਵੇ ਕਿ ਐਸਸੀ ਐਸਟੀ ਲੋਕਾਂ ਨੂੰ ਸਾਡੇ ਜਿੰਨੇ ਸਰਕਾਰੀ ਕੀ ਲੱਗਦੇ ਨੇ ਹਾਈ ਕੋਟਾ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਵੇ ਪਰੰਤੂ 5 ਸਾਲ ਦਲਦਲ ਦੀ ਹੋਣ ਦੇ ਕਰਕੇ ਕਾਂਗਰਸ ਨੇ ਜਿਹੜਾ ਨਾ ਕਰ ਲਿਆ ਤੇ ਉਹਨਾਂ ਨੇ ਕਿਸੇ ਕਿਸਮ ਦੀ ਇਸ ਵਾਰੀ ਗੱਲ ਨਹੀਂ ਕੀਤੀ ਭਾਈ ਦੇ ਚਾਵਾ ਦੀ ਪਾਰੀ ਸਰਕਾਰ ਬਣੀ ਅਸੀਂ ਦੇਖਿਆ ਕਿ ਜੋ ਅਸੀਂ ਗੱਲ ਕਹੀ ਸੀ ਕਿ ਜੇਕਰ ਕਾਂਗਰਸ ਨੇ ਦੱਤ ਭਾਈਚਾਰੇ ਦੇ ਵਕੀਲਾਂ ਨੂੰ ਹਾਈ ਕੋਰਟ ਦੇ ਜੱਜ ਬਣਨ ਵਾਸਤੇ ਸਪੀਡ ਕੋਰਟ ਦੇ ਜੱਜ ਬਣਨ ਵਾਸਤੇ ਜੋ ਸਰਕਾਰੀ ਵਕੀਲ ਕਉਂਦੇ ਆ ਉਹਦੇ ਵਿੱਚ ਜੱਦ ਕੀਤੀ ਦਿੱਤੀ ਤਾਂ ਅਸੀਂ ਕਰਾਂਗੇ ਅਸੀਂ ਉਹ ਪੁਰਾਣਾ ਜਿਹੜਾ 17 ਦਾ ਕਾਨੂੰਨ ਸੀ ਕੋਈ ਸੋਧ ਕੀਤੀ 75 ਸਾਲ ਦੇ ਵਿੱਚੋਂ ਆਗਰਾਸ ਵੋਟਾਂ ਲੈਂਦੀ ਰਹੀ ਦਲਤਾਂ ਦੇ ਨਾਲ ਤੇ ਅਕਾਲੀ ਭਾਜਪਾ ਵੋਟਾਂ ਲੈਂਦੇ ਰਹੇ ਪਰੰਤੂ ਉਹਨਾਂ ਨੇ ਦਲਤਾਂ ਦੀ ਇਸ ਮੰਗ ਦਾ ਕਦੇ ਵੀ ਸਮਰਥਨ ਨਹੀਂ ਕੀਤਾ ਕਿਸੇ ਨੇ ਸੋਚਿਆ ਨੇ ਸੋਚਿਆ ਕਿ ਗdalta ਦੇ ਬੱਚਿਆਂ ਨੂੰ ਵੀ ਚੰਗੀ ਪੋਸਟਾਂ ਦੇਣੀਆਂ ਚਾਹੀਦੀਆਂ ਹਨ ਸਿਰਫ ਤੀਜੇ ਜਥੇਦਾਰ ਦੇ ਬੰਦੇ ਰਹੇ ਨਿਆਹ ਪ੍ਰਣਾਲੀ ਵਿੱਚ ਰਕਮਾਂ ਕਰਦੀ ਉਹਨਾਂ ਨੇ ਕੋਈ ਪ੍ਰਵਾਹ ਨਹੀਂ ਕੀਤੀ ਸਰਕਾਰ ਹੁਣ ਤੇ ਸ੍ਰੀ ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭੌਸਣ ਮਾਨ ਨੇ ਹੁਕਮ ਦਿੱਤਾ ਕਿ ਸਰਕਾਰੀ ਵਕੀਲਾਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ ਉਹਨਾਂ ਵਿੱਚ ਡਰਵੇਸ਼ਨ ਦਾ ਪ੍ਰਬੰਧ ਕੀਤਾ ਜਾਵੇ ਦਾ 17 ਮਾਰਚ ਦਾ ਐਕਟ ਬਣਾਇਆ ਸੀ ਉਹਦੇ ਵਿੱਚ ਕੁਝ ਖਾਮੀਆਂ ਸੀਆਂ ਉਹ ਐਕਟ ਦੇ ਵਿੱਚ ਜਦੋਂ ਜੇ ਲਾਗੂ ਕਰਾਂਗੇ ਤਾਂ ਉਹਦੇ ਵਿੱਚ ਇੱਕ ਗੱਲ ਸੀ ਆਮਦਨ ਕਿੰਨੀ ਹੋਣੀ ਚਾਹੀਦੀ ਹੈ ਹੁਣ ਪੰਜ ਤਰ੍ਹਾਂ ਦੀਆਂ ਪੋਸਟਾਂ ਨੇ ਇੱਕ ਸੀ ਐਡਵੋਕੇਟ ਜਨਰਲ ਸੀਨੀਅਰ ਦੂਜਾ ਸੀ ਪ੍ਰティਕ ਐਡਵੋਕੇਟ ਜਨਰਲ ਤੀਜਾ ਸੀ ਸੀਨੀਅਰ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਤੇ ਪੰਜਵਾਂ ਸੀ ਸਹਾਇਕ ਐਡਵੋਕੇਟ ਜਨਰਲ ਇਹ ਆਮ ਆਦੀ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਦਾਤਾਂ ਤੇ ਪੰਜਾਬ ਦੀਆਂ ਜਾਤੀਆਂ ਵਿੱਚ ਹੱਕ ਵਿੱਚ ਲੈ ਕੇ ਇੱਕ ਵੱਡਾ ਇਤਿਹਾਸਕ ਫੈਸਲਾ ਇਹ ਦਿੱਤਾ ਹੈ ਕਿ ਅਸੀਂ ਇਹਨਾਂ ਦੀ ਆਮਦਨ ਦੇ ਵਿੱਚ ਵੱਡੀ ਪੱਧਰ ਤੇ ਅਸੀਂ ਸੋਧ ਕਰਾਂਗੇ ਕਿਉਂਕਿ ਪਹਿਲਾਂ ਆਮਦਨ ਨਹੀਂ ਹੁੰਦੀ ਸੀ ਬੰਦਾ ਉੱਤੇ ਨਹੀਂ ਜਾਂਦਾ ਸੀ ਹੁਣ ਅਸੀਂ ਕੀ ਕੀਤਾ ਸੋਧ ਕਰਕੇ ਜਿਹੜੀ ਕੈਬਨਿਟ ਹੋਈ ਉਹਦੇ ਵਿੱਚ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਜਿਹੜੀ ਆਮਦਨ 20 ਲੱਖ ਸਰਾਨਾ ਹੋਣੀ ਚਾਹੀਦੀ ਸੀ ਉਹ ਅਸੀਂ 10 ਲੱਖ ਜਿਹੜੇ 15 ਲੱਖ ਰੁਪਏ ਹੈਗੇ ਸੀ ਪਹਿਲਾਂ ਉਹ 7.5 ਲੱਖ ਕਰਤੀ ਜਿਹੜੀ ਸੀਨੀਅਰ ਡਿਪਟੀ ਅਡਵੋਕੇਟ ਜਨਰਲ ਲਈ 10 ਲੱਖ ਰੁਪਏ ਅਮਰਤੀ ਉਹ 5 ਲੱਖ ਕਰਤੀ ਡਿਪਟੀ ਅਡਵੋਕੇਟ ਜਨਰਲ ਲਈ 7.5 ਲੱਖ ਸੀ ਉਹ 7.5 ਲੱਖ ਕਰਤੀ ਤੇ ਜਿਹੜਾ 3 ਲੱਖ ਜਿਹੜੀ ਲਾਸ ਰਹਿ ਗਿਆ ਸੀ ਉਹਦੇ ਵਾਸਤੇ ਕੋਈ ਲੋੜ ਨਹੀਂ ਕਿ ਪਹਿਲੀ ਉਹ ਕੱਢ ਦਿੱਤਾ ਕਿਹਾ ਹੈਗਾ ਉਹਨਾਂ ਜਦੋਂ ਅਸੀਂ ਭਰਤੀ ਪ੍ਰਕਿਰਿਆ ਕੀਤੀ ਤਾਂ 15 ਅਸਾਮੀਆਂ ਖਾਲੀ ਰਹਿ ਗਈਆਂ ਜਿਸ ਕਰਕੇ ਕਿ ਉਹਨਾਂ ਦੀ ਅਮਰਤ ਬਾਦ ਸੀ ਉਹਨਾਂ ਨੇ ਅਮਰ ਵਾਲੇ ਕਈ ਬਰੀ ਦਰਸਾਂ ਦੇ ਵਿੱਚ ਉਹ ਵਕੀਲ ਨਹੀਂ ਹੁੰਦੇ ਉਹ ਖਾਲੀ ਰਹਿ ਗਈਆਂ ਇਸ ਤਰ੍ਹਾਂ ਦੀ ਜਿਹੜੀ ਆਮਦਨ ਕਰਕੇ ਦੇ ਕਰਕੇ ਜਿਹੜਾ ਵੱਡੀ ਪੱਧਰ ਤੇ ਬੈਕ ਲਾਗ ਵੜਦਾ ਸੀ ਉਹਨੂੰ ਖਤਮ ਕਰਨ ਵਾਸਤੇ ਇੱਕ ਇਤਿਹਾਸਕ ਫੈਸਲਾ ਅਸੀਂ ਕੀਤਾ ਸੋ ਅੱਜ ਅਸੀਂ ਉਹਨਾਂ ਵਾਸਤੇ ਇਹ ਸੋਧ ਹੁਣੇ-ਹੁਣੀ ਕੈਪੀਟਲ ਵਿੱਚ ਪਾਸ ਕਰਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਵਕੀਲ ਬਣਨ ਵਾਸਤੇ ਦੱਤ ਜਿਹੜੇ ਸਾਡੇ ਐਸ ਸੀ ਐਸ ਟੀ ਭਰਾ ਨੇ ਵਕੀਲ ਨੇ ਉਹਨਾਂ ਨੂੰ ਰਾਹ 15 ਹੋ ਜੂਗਾ ਕਿਉਂਕਿ ਜੇ ਉਹ ਵਕੀਲ ਬਣਨਗੇ ਸਰਕਾਰੀ ਵਕੀਲ ਬਣਨਗੇ ਉਹਨਾਂ ਵਿੱਚ ਡਾਇਰੈਕਸ਼ਨ ਹੋਗੀ ਤਾਂ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਜੱਜ ਵੀ ਬਣ ਸਕਦੇ ਨੇ ਸੋ ਇਸ ਕਰਕੇ ਮੈਂ ਕੇਜੀਵਰ ਸਾਹਿਬ ਦੀ ਸੋਸ਼ਲ ਸਲਾਮ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਕਿ ਉਹਨੇ ਪੰਜਾਬ ਦੇ ਦਲਤਾਂ ਦੇ ਬੱਚਿਆਂ ਨੂੰ ਆਪਣੀ ਦਰਦ ਦਾ ਇੱਕ ਹਿੱਸਾ ਬਣਾਇਆ ਹੈ ਹੁਣ ਕੋਈ ਪੋਸਟ ਬੈਕ ਲਾਦੀ ਖਾਲੀ ਨਹੀਂ ਰਹੇ ਨਿਵਾਗੇ ਸੋ ਮੈਂ ਸਮਝਦਾ ਕਿ ਸਾਰੇ ਦਲਤੂ ਕੀਨਾਂ ਵਾਸਤੇ ਵੱਡੀ ਰਾਤ ਮਿਲੀ ਹੈ ਉਹ ਇਸ ਯੋਗ ਬਣ ਜਾਣਗੇ ਤੇ ਘਾਟਾ ਮੁੰਨਦੇ ਹੁੰਦੇ ਵੀ ਉਹ ਆਪਣਾ ਜੱਜਮੰਦ ਯੋਗਤਾ ਪੂਰੀ ਕਰਨਗੇ ਇਹ ਵੱਡਾ ਬਦਲਾਅ ਮੈਂ ਸਮੂਹ ਦਲਤ ਵਕੀਰ ਭਾਈਚਾਰੇ ਵੱਲੋਂ ਅਰੇ ਸਾਡੀ ਕਨਵੀਨਰ ਪ੍ਰਵਿੰਦ ਕੇ ਜੀਵਾ ਜੀ ਦਾ ਅਤੇ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਅੱਜ ਮੌਕੇ ਦਾ ਵੀ ਧਿਲਦੇ ਦਿੱਤੇ ਇਸ ਜਿਹੜਾ ਆਪਾਂ ਬਸਾਦੀ ਸੋਚ ਨੂੰ ਮੰਨਣ ਵਾਲੇ ਲੋਕਾਂ ਨੂੰ ਉੱਪਰ ਚੱਕਰ ਦੀ ਬਹੁਤ ਬੜਾ ਪਰਲਾ ਹੈ ਬਹੁਤ ਬੋਤਨ